Maha Punjab ਦੇ ਜਿਹੜੇ ਵਿਊਅਰਸ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? Maha Punjab ਦੇ ਪ੍ਰਵਕਤਾ ਨੂੰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸੇਵਾ ਨੂੰ ਲੈ ਕੇ?
ਜੀ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਬਹੁਤ ਜੀ, ਜਿਨ੍ਹਾਂ ਨੇ ਸਾਡੀ ਆ ਔਖੀ ਘੜੀ 'ਚ ਬਾਂਹ ਫੜੀ ਹੈਗੀ ਹੈ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੁਹਾਨੂੰ ਇੱਥੇ ਕਿਹੜੀਆਂ ਕਿਹੜੀਆਂ ਦਿੱਕਤਾਂ ਆਈਆਂ? ਉਹ ਕਿੰਨੇ ਦਿਨ ਹੋ ਗਏ ਤੁਹਾਨੂੰ ਪ੍ਰੋਬਲਮ ਆਈ ਨੂੰ ਹੜ੍ਹ ਦੇ ਰਿਲੇਟਡ?
ਇਹਨੂੰ ਤਕਰੀਬਨ ਪੰਜਵਾਂ ਦਿਨ ਅੱਜ ਜੀ।
ਤਕਰੀਬਨ ਪੰਜਵਾਂ ਦਿਨ ਹੈ।
ਹਾਂਜੀ।
ਅੱਜ ਵੀ ਪਾਣੀ ਛੱਡਿਆ ਗਿਆ?
ਹਾਂਜੀ, ਅੱਜ ਪਾਣੀ ਛੱਡਿਆ ਗਿਆ ਜੀ।
ਠੀਕ ਹੈ ਜੀ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ Maha Punjab USA ਵੱਲੋਂ ਜੋ ਇੱਥੇ ਦੇ ਲੋੜਵੰਦ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਲਈ ਰਾਸ਼ਨ ਦੀਆਂ ਕਿੱਟਾਂ ਲੈ ਕੇ ਆਏ ਨੇ। ਇਹਨਾਂ ਦੀ ਹੋਰ ਵੀ ਆਪਾਂ ਜ਼ਰੂਰਤਾਂ ਪੂਰੀਆਂ ਕਰਾਂਗੇ। ਇੱਥੇ ਦੇ ਲੋਕਲ ਵਸਨੀਕ ਸਾਡੇ ਭਾਈ ਸਾਹਿਬ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਜੋ ਵੀ ਇਹ ਇਹਨਾਂ ਨੂੰ ਜਿਹਨਾਂ ਨੂੰ ਰਿਕਮੈਂਡ ਕਰਾਂਗੇ, ਅਸੀਂ ਉਹਨਾਂ ਨੂੰ ਕਿੱਟਾਂ ਰਾਸ਼ਨ ਦੀਆਂ ਦੇਵਾਂਗੇ ਜਾਂ ਹੋਰ ਵੀ ਕੋਈ ਰਿਕੁਆਇਰਮੈਂਟ ਹੋਈ, ਉਹ ਵੀ ਦੇਵਾਂਗੇ। ਸਭ ਤੋਂ ਪਹਿਲੇ ਇਹਨਾਂ ਨਾਲ ਆਪਾਂ ਨੂੰ ਸਤਿ ਸ਼੍ਰੀ ਅਕਾਲ ਬੋਲਦੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਇੱਥੇ ਕੀ ਸਟੇਟਸ ਹੈ ਹੜ੍ਹ ਦੇ ਰਿਲੇਟਡ?
ਸਭ ਤੋਂ ਪਹਿਲਾਂ ਜੀ ਮਹਾ ਪੰਜਾਬ ਜਿਹੜੀ ਟੀਮ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਕਿ ਇੰਨੇ ਦੂਰ ਤੇ ਚੱਲ ਕੇ ਸਾਡੇ ਪਿੰਡ ਭਨਾਮ ਦੀ ਦੋਲਾ ਬਸਤੀ ਦੇ ਵਿੱਚ ਆਏ, ਕਿ ਐਦਾਂ ਦੀ ਔਖੀ ਘੜੀ ਦੇ ਵਿੱਚ ਜਦੋਂ ਆਫਤ ਪਈ ਹੋਵੇ, ਆਪਣੇ ਹੀ ਜਿਹੜੇ ਆਪਣਿਆਂ ਨਾਲ ਖੜ੍ਹਦੇ ਹੈਗੇ, ਤੇ ਇਸ ਕਰਕੇ ਸਾਰੇ ਪਿੰਡ ਵੱਲੋਂ ਤੁਹਾਡਾ ਧੰਨਵਾਦ। ਸਟੇਟਸ ਇਹ ਹੈਗਾ ਜੀ ਕਿ ਜੇ ਜਿਹੜੀ ਸਾਡੀ ਦੋਲਾ ਬਸਤੀ ਹੈਗੀ ਜੀ, ਬਿਲਕੁਲ ਦਰਿਆ ਦੇ ਲਾਗੇ ਹੈਗੀ। ਇਹ ਸੰਨ 2019 ਦੇ ਵਿੱਚ ਵੀ, 23 ਦੇ ਵਿੱਚ ਤੇ ਅੱਜ 25 ਦੇ ਵਿੱਚ ਵੀ ਇਹੋ ਹਾਲਾਤ ਰਹੇ ਕਿ ਕੋਈ ਸਾਡੇ ਹੇਠਾਂ ਘਰ ਹੈਗੇ ਕੋਈ 40-50, ਜਿਹੜੇ ਕਿ ਪਾਣੀ ਦੀ ਲਪੇਟ ਦੇ ਵਿੱਚ ਆ ਜਾਂਦੇ, ਪਰ ਪ੍ਰਸ਼ਾਸਨ ਦੀ ਮੁਸਤੈਦੀ ਦੇ ਕਾਰਨ ਉਹਨਾਂ ਨੇ ਸਾਨੂੰ ਪਹਿਲਾਂ ਅਲਰਟ ਕਰ ਦਿੱਤਾ ਸੀਗਾ। ਅਸੀਂ ਸਾਰੇ ਜਿਹੜੇ ਲੋਕ ਹੈਗੇ ਇੱਧਰ ਆ ਗਏ ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ, ਪਰ ਫਿਰ ਵੀ ਜਿਹੜੇ ਘਰਾਂ ਦਾ ਨੁਕਸਾਨ ਤਾਂ ਹੈਗਾ। ਅੱਜ ਜਿਹੜਾ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਘੁੰਮ ਰਿਹਾ, ਤੇ ਅਸੀਂ ਆਸ ਕਰਦੇ, ਪ੍ਰਮਾਤਮਾ ਅੱਗੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਮੁਸੀਬਤ ਤੋਂ ਜਿਹੜਾ ਛੁਟਕਾਰਾ ਮਿਲੇ ਜੀ। ਤੇ ਤੁਹਾਡਾ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇਹ ਰਾਸ਼ਨ ਜਿਹੜਾ ਲੈ ਕੇ ਸਾਡੇ ਇਹਨਾਂ ਪਿੰਡ ਵਾਸੀਆਂ ਵਿੱਚ ਆਏ ਹੈ, ਕਿਉਂਕਿ ਇੱਦਾਂ ਦੀ ਘੜੀ ਦੇ ਵਿੱਚ ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਹੈਗੀ, ਕਿਉਂਕਿ ਆਪਣਾ ਘਰ-ਬਾਰ ਛੱਡ ਕੇ ਆਏ ਸਾਡੇ ਵੀਰ ਬੈਠੇ ਹੈਗੇ। ਤੁਹਾਡਾ ਫੇਰ ਧੰਨਵਾਦ ਕਿ ਤੁਸੀਂ ਇੰਨੀ ਦੂਰ ਤੋਂ ਜਿਹੜਾ ਹੈਗਾ ਇਹਨਾਂ ਦਾ ਸਾਥ ਦੇਣਾ ਹੈ।
ਸਾਡੇ ਜਿਹੜੇ Maha Punjab USA ਜਿਨ੍ਹਾਂ ਵੱਲੋਂ ਸਾਨੂੰ ਸੇਵਾ ਮੁਹਿੰਮ ਕੀਤੀ ਜਾ ਰਹੀ ਹੈ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੈ?
ਉਹਨਾਂ ਲਈ ਇਹ ਮੈਸੇਜ ਹੈਗਾ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦੇਖੋ, ਇੱਕ ਪੰਜਾਬ ਦਾ ਹੈਗਾ ਵੀ ਜਦੋਂ ਵੀ ਹੁੰਦਾ, ਪੰਜਾਬ ਦੇ ਜਿਹੜੇ NRI ਵੀਰ ਨੇ ਉਹ ਹਮੇਸ਼ਾ ਖੜ੍ਹਦੇ ਹੈਗੇ। ਸਾਡੇ ਪਿੰਡ 'ਚ ਵੀ ਜਿਹੜੇ ਬਾਹਰ ਰਹਿੰਦੇ ਹੈਗੇ, ਉਹ ਜਦੋਂ ਵੀ ਕੋਈ ਪਿੰਡ ਨੂੰ ਲੋੜ ਹੁੰਦੀ, ਉਹ ਨਾਲ ਖੜ੍ਹਦੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਵੀਰ ਸਾਡੇ NRI ਹੈ, ਜਿਹੜੇ ਤੁਹਾਨੂੰ ਸਪੋਰਟ ਕਰ ਰਹੇ। ਤੁਸੀਂ ਆ ਕੇ ਆਪਣਾ ਕੀਮਤੀ ਸਮਾਂ ਦੇ ਕੇ ਸਾਡੇ ਲੋਕਾਂ ਦੀ ਬੰਤ ਜੀ, ਬੰਤ ਬੰਤ ਹੁਣ ਤੁਹਾਡਾ ਹੀ ਹੋਣਾ। ਬੰਤ ਹੈ ਇਕੱਲਾ ਲੋਕਾਂ ਹੋਰ ਵੀ ਹੈ। ਬੰਤ ਬਿੰਦਾ, ਬੰਤ ਬਿੰਦਾ, ਕਾਲਾ,
ਆਰਾਮ ਨਾਲ, ਆਰਾਮ ਨਾਲ।
ਦਲੇਰ, ਦਲੇਰ, ਰਾਜਵਿੰਦਰ, ਸੋਨੂ, ਕਾਕੂ, ਨਾਨਣੀ, ਮਿੰਦੋ।
ਸਾਈਡ ਹੋ ਜਾਓ ਭਾਜੀ।
ਨੀਰੂ, ਜੀਤੂ,
ਭਾਈ ਸਾਈਡ ਹੋ ਜਾਓ, ਇੱਧਰ ਆ ਜਾਓ।
ਬਿੰਦੀ,
ਭਾਈ ਕੈਮਰੇ ਅੱਗੇ ਨਾ ਆਓ।
ਬਿੰਦੀ, ਬਿੰਦੀ, ਬਿੰਦੀ ਹੈ ਗਲਾ ਲੈ, ਵਿੱਕੀ ਹੈ, ਵਿੱਕੀ, ਵਿੱਕੀ,
ਜੀਤੂ ਬਾਬੇ ਵਿੱਕੀ। ਹੋਰ ਕਿਸੇ ਨੂੰ
ਵਿੱਕੀ, ਕਮਲ, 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 ਰਾਮਕਿਸ਼ਨ, ਦਰਸ਼ਨ, ਦਰਸ਼ਨ,
ਇੱਧਰ ਆ ਜਾਓ, ਇੱਧਰ ਆ ਜਾਓ। ਇੱਧਰ ਇੱਧਰ ਮੂੰਹ ਕਰੋ। ਪਿੱਛੇ ਪਿੱਛੇ ਆ ਜਾਓ।
ਸ਼ਿੰਦਾ,
ਉਧਰ ਕੈਮਰੇ ਤੇ।
ਚੰਨੂ,
ਇੱਥੇ ਫੋਟੋ ਖਿੱਚਦਾ, ਖੁੱਲ੍ਹ ਨਾ ਜਾਵੇ।
ਸੁੱਖਾ, ਸੁੱਖਾ ਵੇ ਸੁੱਖਾ, ਸੁੱਖਾ, ਕਰਨੈਲ,
ਕਰਨੈਲ ਕੱਟ ਦਿਓ, ਕਰਨੈਲ ਕੱਟਣਾ ਕਹਿੰਦੇ।
ਅੱਛਾ ਜੀ, ਅਮਰੂ,
ਇੱਧਰ ਆ ਜਾਓ।
ਸੁੱਖਾ, ਅਮਰੂ,
ਕੱਟਣਾ ਕਰਨੈਲ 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 ਕੱਟਣਾ, ਕਰਨੈਲ ਕੱਟਣਾ ਕਹਿੰਦੇ।
ਮੱਦੀ, ਮੱਦੀ, ਮੱਦੀ,
ਵਧੀਆ ਲੈ ਲਿਆ।
ਬਿੱਲਾ, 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 ਬਿੱਲਾ ਜੀ, ਬਿੱਲਾ, ਜੋਗਿੰਦਰ, ਜੋਗਿੰਦਰ ਜੀ, ਰਾਜ ਸਿੰਘ, ਰਾਜ ਸਿੰਘ, ਬਲਵੰਤ, ਬਲਵੰਤ,
ਹਾਂਜੀ ਹਾਂਜੀ।
ਗੁਰਮੇਲ, ਗੁਰਮੇਲ,
ਜਾਇਓ ਨੇ, ਇੱਥੇ ਰਹੋ ਸਾਰੇ ਜਣੇ।
ਗੁਰਮੇਲ, ਰੌਣਕੀ, ਰੌਣਕੀ, ਵਿੱਕੀ, ਕੋਡੂ, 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 ਚਮੇਲ, ਚਮੇਲ, ਕਾਕਾ, ਕਾਕਾ, ਮਰੀਕਣ, ਅਮਰੀਕ, ਮੰਗਲੀ,
ਦੋ ਫੜਾ, ਦੋ ਫੜਾ। ਕੋਟ ਮਰੀਕ ਚੱਲ ਬਈ। ਆ ਗਿਆ, ਆ ਗਿਆ।
ਰੁਚੀ,
ਰੁਚੀ ਹੈ।
ਅਰਜਨ, ਅਰਜਨ,
ਆਰ ਜੀ ਆ ਗਿਆ, ਅਰਜਨ ਕਰਾ ਆ ਜਾ।
ਹਿੰਮਤ।
ਹਿੰਮਤ।
ਜਾਇਓ ਨੇ, ਇੱਥੇ ਰੁਕ ਜਾਓ 2 ਮਿੰਟ।
ਬਸ ਲਿਸਟ ਤਾਂ ਇਹੋ ਜੀ। ਹਾਂਜੀ। ਹੈਂ?
ਜ਼ਿਆਦਾਤਰ ਜਿੱਥੇ ਵੀ ਹੜ੍ਹ ਆਏ ਹੋਏ ਨੇ, ਉੱਥੇ ਜ਼ਿਆਦਾਤਰ ਮੈਡੀਸਿਨ ਦੀ ਜ਼ਰੂਰਤ ਹੈ, ਮੱਛਰਦਾਨੀ ਦੀ ਜ਼ਰੂਰਤ ਹੈ, ਤਰਪਾਲਾਂ ਦੀ ਜ਼ਰੂਰਤ ਹੈ ਜਾਂ ਫਿਰ ਘਾਹ ਫੂਸ ਦੀ ਜ਼ਰੂਰਤ ਹੈ, ਜੋ ਪੱਠਿਆਂ ਦੀ ਜ਼ਰੂਰਤ ਹੈ ਜੋ ਜਾਨਵਰਾਂ ਨੂੰ ਪਾਇਆ ਜਾਂਦਾ ਹੈ। ਸੋ ਮੈਂ ਬੇਨਤੀ ਕਰਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਜਾ ਸਕੇ। ਧੰਨਵਾਦ।